ਸਾਡੇ ਖੇਤਾਂ ਨੂੰ ਉਜਾੜ ਕੇ ਬਣੇ ਸ਼ਹਿਰ ਵਿੱਚ ਪੰਜਾਬੀ ਲਈ ਕੋਈ ਥਾਂ ਨਹੀਂ ਹੈ, ਹਿੰਦੀ ਬੋਲੀ ਜਾ ਰਹੀ ਹੈ।
ਹੂੰ
ਇਹ ਸਾਡੀ ਹਿੱਕ ਤੇ ਮੂੰਗ ਦੜਨ ਵਾਲੀ ਗੱਲ ਹੈ। ਸੋ ਸਾਡੀ ਸਾਡੀ ਛਾਤੀ ਤੇ ਜਿਹੜੇ ਸਾਡੇ ਦੁਸ਼ਮਣ ਨੇ ਉਹ ਲੁੱਡੀਆਂ ਪਾ ਰਹੇ ਆ ਵੀ ਜਿਹੜੇ ਭਾਸ਼ਾ ਦੇ ਆਧਾਰ ਤੇ ਜੇ ਇੰਡੀਆ ਵਿੱਚ ਸਟੇਟਾਂ ਪੈਦਾ ਹੋ ਗਈਆਂ ਤਾਂ ਇਹਨਾਂ ਨੇ ਮੁੜ ਕੇ ਨੇਸ਼ਨ ਸਟੇਟਾਂ ਬਣ ਜਾਣਾ, ਇਹਨਾਂ ਨੇ ਆਪਣੇ ਮੁਲਕ ਬਣਾ ਲੈਣੇ ਆ।
ਹੂੰ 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 ਹੂੰ
ਉਹ ਇੰਡੀਆ ਨੂੰ ਇਕਨੋਮਿਕਲ ਜ਼ੋਨਸ ਵਿੱਚ ਵੰਡਣਾ ਚਾਹੁੰਦਾ ਸੀ, ਨਾ ਕਿ ਲੈਂਗੁਏਜ ਜ਼ੋਨਸ ਵਿੱਚ।
ਜੀ ਜੀ
ਵੀ ਇਕਨੋਮਿਕਲ ਜ਼ੋਨਸ ਵਿੱਚ ਵੀ ਚਾਰ ਜਾਂ ਪੰਜ ਇਕਨੋਮਿਕਲ ਜ਼ੋਨ ਬਣਾ ਦਿਓ, ਵੀ ਉਹਨਾਂ ਵਿੱਚ ਜਿਹੜਾ ਹੈਗਾ ਇਹਨੂੰ ਵੰਡ ਦਿਓ।
ਹੂੰ
ਉਹ ਤਾਂ ਇੱਕ ਤਾਂ ਮਹਾਰਾਸ਼ਟਰਾ ਦੀ ਜਿਹੜੀ ਹੈਗੀ ਉਹਨਾਂ ਦੀ ਆਇਡੈਂਟੀਟੀ ਪੋਲਿਟਿਕਸ ਮਜ਼ਬੂਤ ਰਹੀ, ਦੂਸਰਾ ਸਾਊਥ ਇੰਡੀਆ ਦੀ। ਸਾਊਥ ਇੰਡੀਆ ਨੇ ਡਟ ਕੇ ਸਟੈਂਡ ਲਿਆ ਵੀ ਅਸੀਂ ਭਾਸ਼ਾ ਦੇ ਆਧਾਰ ਤੇ ਜਿਹੜੇ ਸੂਬੇ ਆ ਬਣਾਉਣੇ ਹੈਗੇ ਆ।
ਜੀ ਜੀ ਹੂੰ ਹੂੰ
ਸੋ ਪੰਜਾਬੀ ਸੂਬੇ ਦੀ ਮੰਗ ਉਸ ਸੰਦਰਭ ਵਿੱਚ ਇੱਕ ਕਿਉਂ ਘੱਟੋ ਘੱਟ ਇਹ ਹੈਗਾ ਵੀ ਸਿੱਖ ਬਹੁ ਗਿਣਤੀ ਵਾਲਾ ਸੂਬਾ ਤਾਂ ਬਣਿਆ ਆਪਾਂ ਨੂੰ। ਹੁਣ ਤੁਸੀਂ ਦੇਖੋ, ਵੈਸੇ ਆਪਾਂ ਕਹਿ ਦਿੰਦੇ ਆ ਵੀ ਸਾਡੇ ਤੋਂ ਉਹ ਕੱਟੇ ਗਏ ਆ, ਜੇ ਹਰਿਆਣਾ ਤੇ ਹਿਮਾਚਲ ਨਾਲ ਹੁੰਦੇ ਤੁਸੀਂ ਇੱਕ ਦੇਖੋ ਵੀ ਉਹਦੇ 'ਚ ਸਿੱਖ ਬਹੁ ਗਿਣਤੀ ਨਹੀਂ ਸੀ ਹੋਣੇ।
ਹੂੰ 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 ਬਿਲਕੁਲ
ਸਾਡੀ ਕਦੀ ਵੀ ਸਰਕਾਰ ਤੇ ਸਾਡੀ ਜਿਹੜਾ ਕੁੱਟ ਕਟਾਪਾ ਹੈ ਉਹ ਉਹਨਾਂ ਦਿਨਾਂ ਤੋਂ ਹੀ ਸ਼ੁਰੂ ਹੋ ਜਾਣਾ ਸੀ। ਅਗਲੇ ਪੰਜ ਸਾਲਾਂ 'ਚ ਜਾਂ ਦਸ ਸਾਲਾਂ 'ਚ ਲੁਧਿਆਣੇ 'ਚੋਂ ਤੁਹਾਨੂੰ ਪੰਜਾਬੀ ਬੋਲੀ ਦਾ ਖਾਤਮਾ ਹੁੰਦਾ ਨਜ਼ਰ ਆ ਰਿਹਾ, ਔਰ ਦਸ ਸਾਲਾਂ 'ਚ ਹੀ ਮੋਹਾਲੀ 'ਚੋਂ ਜਿਹੜਾ ਪੰਜਾਬੀ ਦਾ ਖਾਤਮਾ ਹੁੰਦਾ।
ਜੀ ਜੀ ਹੂੰ ਹੂੰ ਮਤਲਬ ਹੌਲੀ ਹੌਲੀ ਜੇ ਆਪਾਂ ਕਹੀਏ ਕਿ ਸ਼ਹਿਰ ਬਾਈ ਸ਼ਹਿਰ ਜਦੋਂ ਹੌਲੀ ਹੌਲੀ ਵਸੋਂ ਘਟਦੀ ਜਾਵੇਗੀ ਤੇ ਬੋਲੀ ਤੇ ਪ੍ਰਭਾਵ ਪੈਂਦਾ ਜਾਣਾ।
ਹਾਂ ਬਿਲਕੁਲ ਬਿਲਕੁਲ। ਇਹ ਪੰਜਾਬ ਨੂੰ ਫਲਸਤੀਨ ਬਣਾਉਣ ਦੀ ਕਾਰਵਾਈ ਹੈਗੀ ਆ।
ਹੂੰ
ਸੋ ਜਿਹੜਾ ਵੀ ਚੇਤਨ ਸਿੱਖ ਹੈ ਇਸ ਅੰਨ੍ਹੇਵਾਹ ਪ੍ਰਵਾਸ ਦਾ ਵਿਰੋਧ ਕਰੇ।
ਜੀ
ਸੋ ਕਾਮਰੇਡ ਕੀ ਕਹਿੰਦੇ ਆ ਜਾਂ ਕੁਝ ਭਟਕੇ ਹੋਏ ਸਿੱਖ ਕੀ ਕਹਿੰਦੇ ਆ, ਇਹ ਵੱਖਰੀ ਗੱਲ ਹੈਗੀ ਆ।
ਹੂੰ ਹੂੰ ਹੂੰ
ਸਿੱਖ ਪੰਥ ਆਪਣੀ ਹੋਂਦ ਲਈ, ਆਪਣੇ ਆਪਣੇ ਧਰਮ ਲਈ ਔਰ ਆਪਣੀ ਜਿਹੜੀ ਹੈਗੀ ਆ ਪੋਲੀਟੀਕਲ ਡੈਸਟਨੀ ਲਈ ਕਾਰਜ ਕਰੇ। ਸੋ ਇਸ ਪ੍ਰਵਾਸ ਦੇ ਖਿਲਾਫ ਜਿੰਨਾ ਲੋਕ ਰੋਹ ਆ ਜਿਹੜਾ ਉਹ ਪੈਦਾ ਹੋਏਗਾ, ਇਹਨੂੰ ਰੈਗੂਲੇਟਡ ਕਰੋ।
ਹੂੰ
ਇਹ ਜਿਹੜਾ ਅਨਰੈਗੂਲੇਟਡ ਜਿਹੜੀ ਹੈਗੀ ਆ ਇਹ ਕ੍ਰਾਈਮ ਵੀ ਪੈਦਾ ਕਰ ਰਿਹਾ ਤੇ ਸਾਡਾ ਸੱਭਿਆਚਾਰਕ ਨਸਲਕੁਸ਼ੀ ਕਰ ਰਿਹਾ ਹੈ।
ਹੂੰ ਹੂੰ
ਸਾਡੀ ਸੱਭਿਆਚਾਰਕ ਨਸਲਕੁਸ਼ੀ ਦੇ ਖਿਲਾਫ ਇਹ ਜਿਹੜੀ ਮੁਹਿੰਮ ਆ ਉਹ ਚਲਾਈ ਜਾਣੀ ਚਾਹੀਦੀ।
ਸਰਦਾਰ ਅਵਤਾਰ ਸਿੰਘ ਜੀ, ਪ੍ਰਵਾਸੀਆਂ ਨੂੰ ਲੈ ਕੇ ਗੰਗਵੀਰ ਰਾਠੌੜ ਜਿਹੜੇ ਹੈਗੇ ਨੇ, ਉਹਨਾਂ ਨੇ ਬਕਾਇਦਾ ਚੰਡੀਗੜ੍ਹ ਦੇ ਹਵਾਲੇ ਦੇ ਨਾਲ ਜਿਹੜੀ ਹੈ ਇੱਕ ਰਿਪੋਰਟ ਜਿਹੜੀ ਸਾਹਮਣੇ ਲਿਆਂਦੀ ਹੈ ਕਿ ਕਿਵੇਂ ਜਿਸ ਤਰੀਕੇ ਦੇ ਨਾਲ ਪ੍ਰਵਾਸ ਹੁੰਦਾ ਹੈ ਤੇ ਫਿਰ ਉੱਥੋਂ ਦੀ ਸੱਭਿਅਤਾ, ਕਿਵੇਂ ਉੱਥੋਂ ਦੀ ਬੋਲੀ, ਉੱਥੋਂ ਦਾ ਰਹਿਣ ਸਹਿਣ, ਕਲਚਰ, ਖਾਣ ਪਾਣ ਸਾਰਾ ਕੁਝ ਹੀ ਜਿਹੜਾ ਹੈ ਬਦਲ ਦਿੱਤਾ ਜਾਂਦਾ ਹੈ। ਕੀ ਕੁਝ ਹੈ ਇਸ ਰਿਪੋਰਟ ਦੇ ਵਿੱਚ?
ਹਾਂਜੀ ਹਾਂਜੀ ਸੋ ਇਹ ਬਹੁਤ ਵਧੀਆ ਵੀਰ ਗੰਗਵੀਰ ਰਾਠੌੜ ਨੇ ਲਿਆਂਦੀ ਹੈ। ਬੜੇ ਚੇਤਨ ਨੌਜਵਾਨ ਹੈ, ਨਵੀਂ ਪੀੜ੍ਹੀ ਚੋਂ ਬੜੀ ਚੇਤਨਤਾ ਵਾਲੇ ਨੌਜਵਾਨਾਂ ਚੋਂ ਨੇ। ਸੋ ਉਹਨਾਂ ਨੇ ਚੰਡੀਗੜ੍ਹ ਦੀ ਉਦਾਹਰਨ ਦੇ ਕੇ ਦੱਸਿਆ ਵੀ ਜਿਹੜਾ ਪ੍ਰਵਾਸੀ, ਇਹ ਪ੍ਰਵਾਸੀਆਂ ਦੀ ਬਹੁਤਾਤ ਆ ਸਾਡੇ ਲਈ ਕਿੰਨੀ ਖਤਰਨਾਕ ਹੈ। ਉਹ ਕਹਿੰਦੇ ਵੀ ਉੱਨੀ ਸੌ ਇਕਵੰਜਾ ਵਿੱਚ ਪੱਚੀ ਹਜ਼ਾਰ ਦੀ ਆਬਾਦੀ ਸੀ ਚੰਡੀਗੜ੍ਹ ਦੀ, ਹੈ ਨਾ।
ਹੂੰ ਹੂੰ
ਸੋ ਜਦੋਂ ਇਹਦਾ ਇੱਕ ਤਰ੍ਹਾਂ ਨਾਲ ਨਿਰਮਾਣ ਹੋਣਾ ਸ਼ੁਰੂ ਹੋਇਆ, ਸੋ ਇਸ ਵੇਲੇ ਚੁਤਾਲੀ ਪਰਸੈਂਟ ਵੱਧ ਗਈ ਹੋਈ ਹੈ ਇਹ ਆਬਾਦੀ, ਹੈ ਨਾ।
ਜੀ ਹੂੰ ਹੂੰ ਮਤਲਬ ਪੱਚੀ ਹਜ਼ਾਰ ਤੋਂ ਜੀ
ਸੋ ਹਾਂਜੀ ਚੁਤਾਲੀ ਪਰਸੈਂਟ, ਇਹ ਚਾਰ ਲੱਖ ਲੋਕਾਂ ਲਈ ਬਣਿਆ ਸੀ ਸਿਰਫ ਚੰਡੀਗੜ੍ਹ।
ਹੂੰ
ਹਨਾ, ਵੀ ਇਹਦੇ ਵਿੱਚ ਜਿਹੜੇ ਚਾਰ ਲੱਖ ਲੋਕ, ਉਹ ਘਰਾਂ ਦੀ ਬਣਤਰ ਜਾਂ ਜਿਹੜੇ ਸੈਕਟਰ ਨੇ ਜਾਂ ਉਹਨਾਂ ਵਿੱਚ ਜਿਹੜਾ ਜਿਹੜਾ ਰੱਖ ਰਖਾਅ ਦਾ ਉਹਨਾਂ ਉਹਨਾਂ ਦੇ ਸਿਸਟਮ ਨੂੰ ਇਸ ਤਰ੍ਹਾਂ ਬਣਾਇਆ ਗਿਆ ਸੀ ਵੀ ਚਾਰ ਲੱਖ ਲੋਕਾਂ ਦਾ ਵਸੀਬਾ ਹੋਏਗਾ।
ਜੀ। ਹੂੰ ਹੂੰ ਹੂੰ
ਪਰ ਵੀਹ ਸੌ ਗਿਆਰਾਂ ਦੀ ਜਿਹੜੀ ਮਰਦਮਸ਼ੁਮਾਰੀ ਆ, ਉਹ ਕਹਿ ਰਹੀ ਆ ਵੀ ਬਾਰਾਂ ਲੱਖ ਲੋਕ ਰਹਿ ਰਹੇ ਹੈਗੇ ਆ।
ਹੂੰ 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 ਹੂੰ
ਪਰ ਹੁਣ ਇਹ ਵੀਹ ਸੌ ਗਿਆਰਾਂ ਦੀ ਆ, ਅੱਜ ਵੀਹ ਸੌ ਪੱਚੀ ਵਿੱਚ ਅਸੀਂ ਬੈਠੇ ਆ, it means ਉਹਨਾਂ ਨੇ ਲਾਇਆ ਵੀ ਸੋਲਾਂ ਲੱਖ ਲੋਕਾਂ ਉੱਥੇ ਵਸੇ ਹੋਏ ਨੇ। ਸੋ ਇਹ ਬਹੁਤੇ ਲੋਕ ਆ ਹੁਣ ਪ੍ਰਵਾਸੀ ਜਿਹੜੇ ਹੈਗੇ, ਉਹਦੇ ਵਿੱਚੋਂ ਪੰਜਾਬੀ ਬਿਲਕੁਲ ਖਤਮ ਹੋ ਗਈ ਹੈ।
ਹੂੰ ਹੂੰ ਹੂੰ
ਸਾਡੇ ਖੇਤਾਂ ਵਿੱਚ, ਸਾਡੇ ਖੇਤਾਂ ਨੂੰ ਉਜਾੜ ਕੇ ਬਣੇ ਸ਼ਹਿਰ ਵਿੱਚ ਪੰਜਾਬੀ ਲਈ ਕੋਈ ਥਾਂ ਨਹੀਂ ਹੈ, ਹਿੰਦੀ ਬੋਲੀ ਜਾ ਰਹੀ ਹੈ।
ਹੂੰ
ਇਹ ਸਾਡੀ ਹਿੱਕ ਤੇ ਮੂੰਗ ਦੜਨ ਵਾਲੀ ਗੱਲ ਹੈ। ਸੋ ਸਾਡੀ ਸਾਡੀ ਛਾਤੀ ਤੇ ਜਿਹੜੇ ਸਾਡੇ ਦੁਸ਼ਮਣ ਨੇ ਉਹ ਲੁੱਡੀਆਂ ਪਾ ਰਹੇ ਆ, ਪੰਜਾਬੀ ਦੇ ਦੁਸ਼ਮਣ ਜਿਹੜੇ ਹੈਗੇ ਆ ਉਹ ਲੁੱਡੀਆਂ ਪਾ ਰਹੇ ਹੈਗੇ ਆ।
ਹੂੰ ਹੂੰ
ਸੋ ਗੰਗਵੀਰ ਰਠੌਰ ਨੇ ਇਹ ਸੈਂਪਲ ਜਿਹੜਾ ਹੈਗਾ ਦਿੱਤਾ ਸਾਨੂੰ, ਉਹਦੇ ਚੋਂ ਹੈਗਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਦਾ ਕਤਲੇਆਮ ਹੁੰਦਾ, ਸਿਧਾਂਤਕ ਕਤਲੇਆਮ, ਜਦੋਂ ਤੁਸੀਂ ਬੇਰੋਕ ਟੋਕ ਪ੍ਰਵਾਸ ਨੂੰ ਇਜਾਜ਼ਤ ਦਿੰਦੇ ਹੈਗੇ।
ਹੂੰ
ਸੋ ਸਿੱਖਾਂ ਲਈ, ਜਿਨ੍ਹਾਂ ਲਈ ਆਇਡੈਂਟੀਟੀ ਦੀ ਪੋਲਿਟਿਕਸ ਹੈਗੀ ਆ, ਉਹਨਾਂ ਲਈ ਇਹ ਬਹੁਤ ਜਿਹੜਾ ਹੈਗਾ ਜ਼ਰੂਰੀ ਆ ਵੀ ਉਹ ਉਹ ਆਪ ਦੀ ਪਹਿਚਾਣ ਨੂੰ ਬਣਾ ਕੇ ਰੱਖਣ।
ਹੂੰ
ਸੋ ਇਹ ਤੁਸੀਂ ਦੇਖੋ ਵੀ ਆਇਡੈਂਟੀਟੀ ਪੋਲਿਟਿਕਸ ਲਈ ਸਿੱਖਾਂ ਨੇ ਜਿੱਥੇ ਪੰਜਾਬੀ ਸੂਬਾ ਬਣਾਇਆ ਹੈਗਾ, ਉੱਥੇ ਅਸੀਂ ਇਤਿਹਾਸ ਚੋਂ ਹੁਣੇ ਪੜ੍ਹਦੇ ਆ ਰਹੇ ਸੀ, ਉਹਦੇ ਚੋਂ ਜਿਹੜਾ ਨਹਿਰੂ ਸੀ ਉਹ ਨਹੀਂ ਸੀ ਬਣਾਉਣਾ ਚਾਹ ਰਿਹਾ ਵੀ ਭਾਸ਼ਾ ਦੇ ਆਧਾਰ ਤੇ ਕਿਸੇ ਵੀ ਸਟੇਟ ਦਾ ਇਹ ਨਿਰਮਾਣ ਨਹੀਂ ਕੀਤਾ ਜਾਣਾ ਚਾਹੀਦਾ।
ਹੂੰ ਹੂੰ ਬਿਲਕੁਲ, ਨਹਿਰੂ ਵੀ ਮੇਰਾ ਖਿਆਲ ਇੰਦਰਾ ਗਾਂਧੀ ਤੱਕ ਵੀ ਜਿਹੜਾ ਉਹ ਨਹੀਂ ਸੀ ਚਾਹੁੰਦੀ। ਜੀ ਜੀ।
ਹਾਂਜੀ ਹਾਂਜੀ, ਕਿਉਂਕਿ ਨਹਿਰੂ ਦੇ ਸਮੇਂ ਦੌਰਾਨ ਜ਼ਿਆਦਾ ਹੋਇਆ ਉਹ ਤਾਂ ਈਵਨ ਮਹਾਰਾਸ਼ਟਰਾ ਦਾ ਇਦਾਂ ਹੋਇਆ, ਮਹਾਰਾਸ਼ਟਰਾ ਨੂੰ ਵੀ ਉਹ ਮਹਾਰਾਸ਼ਟਰਾ ਤੇ ਪੰਜਾਬ ਉਹਨਾਂ ਲਈ ਜਿਹੜਾ ਹੈਗਾ ਬਹੁਤ ਇੱਕ ਤਰ੍ਹਾਂ ਨਾਲ ਤੱਕਲੇ ਵਰਗੀ ਗੱਲ ਸੀ, ਵੀ ਸੇਹ ਦਾ ਤੱਕਲਾ ਸੀਗਾ ਵੀ ਜੇ ਇਹ ਇਹ ਨੇਸ਼ਨ ਮਜ਼ਬੂਤ ਹੋ ਗਿਆ, ਕਿਉਂਕਿ ਨਹਿਰੂ ਨੇ ਇਹ ਗੱਲ ਪਤਾ ਸੀ ਵੀ ਜਿਹੜੇ ਭਾਸ਼ਾ ਦੇ ਆਧਾਰ ਤੇ ਜੇ ਇੰਡੀਆ ਵਿੱਚ ਸਟੇਟਾਂ ਪੈਦਾ ਹੋ ਗਈਆਂ ਤਾਂ ਇਹਨਾਂ ਨੇ ਮੁੜ ਕੇ ਨੇਸ਼ਨ ਸਟੇਟਾਂ ਬਣ ਜਾਣਾ, ਇਹਨਾਂ ਨੇ ਆਪਣੇ ਮੁਲਕ ਬਣਾ ਲੈਣੇ ਆ।
ਹੂੰ ਜੀ ਜੀ। ਹੂੰ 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 ਹੂੰ
ਉਹ ਇੰਡੀਆ ਨੂੰ ਇਕਨੋਮਿਕਲ ਜ਼ੋਨਸ ਵਿੱਚ ਵੰਡਣਾ ਚਾਹੁੰਦਾ ਸੀ, ਨਾ ਕਿ ਲੈਂਗੁਏਜ ਜ਼ੋਨਸ ਵਿੱਚ।
ਜੀ ਜੀ।
ਵੀ ਇਕਨੋਮਿਕਲ ਜ਼ੋਨਸ ਵਿੱਚ ਵੀ ਚਾਰ ਜਾਂ ਪੰਜ ਇਕਨੋਮਿਕਲ ਜ਼ੋਨ ਬਣਾ ਦਿਓ, ਵੀ ਉਹਨਾਂ ਵਿੱਚ ਜਿਹੜਾ ਹੈਗਾ ਇਹਨੂੰ ਵੰਡ ਦਿਓ।
ਹੂੰ ਹੂੰ
ਉਹ ਤਾਂ ਇੱਕ ਤਾਂ ਮਹਾਰਾਸ਼ਟਰਾ ਦੀ ਜਿਹੜੀ ਹੈਗੀ ਉਹਨਾਂ ਦੀ ਆਇਡੈਂਟੀਟੀ ਪੋਲਿਟਿਕਸ ਮਜ਼ਬੂਤ ਰਹੀ, ਦੂਸਰਾ ਸਾਊਥ ਇੰਡੀਆ ਦੀ, ਸਾਊਥ ਇੰਡੀਆ ਨੇ ਡਟ ਕੇ ਸਟੈਂਡ ਲਿਆ ਵੀ ਅਸੀਂ ਭਾਸ਼ਾ ਦੇ ਆਧਾਰ ਤੇ ਜਿਹੜੇ ਸੂਬੇ ਆ ਬਣਾਉਣੇ ਹੈਗੇ ਆ।
ਜੀ ਜੀ। ਹੂੰ ਹੂੰ
ਸੋ ਪੰਜਾਬੀ ਸੂਬੇ ਦੀ ਮੰਗ ਉਸ ਸੰਦਰਭ ਵਿੱਚ ਇੱਕ ਕਿਉਂ ਘੱਟੋ ਘੱਟ ਇਹ ਹੈਗਾ ਵੀ ਸਿੱਖ ਬਹੁ ਗਿਣਤੀ ਵਾਲਾ ਸੂਬਾ ਤਾਂ ਬਣਿਆ ਆਪਾਂ ਨੂੰ।
ਹੂੰ ਹੂੰ
ਹੁਣ ਤੁਸੀਂ ਦੇਖੋ, ਵੈਸੇ ਆਪਾਂ ਕਹਿ ਦਿੰਦੇ ਆ ਵੀ ਸਾਡੇ ਤੋਂ ਉਹ ਕੱਟੇ ਗਏ ਆ, ਜੇ ਹਰਿਆਣਾ ਤੇ ਹਿਮਾਚਲ ਨਾਲ ਹੁੰਦੇ, ਤੁਸੀਂ ਇੱਕ ਦੇਖੋ ਵੀ ਉਹਦੇ 'ਚ ਸਿੱਖ ਬਹੁ ਗਿਣਤੀ ਨਹੀਂ ਸੀ ਹੋਣੇ।
ਹੂੰ ਹੂੰ ਬਿਲਕੁਲ।
ਸਾਡੀ ਕਦੀ ਵੀ ਸਰਕਾਰ ਤੇ ਸਾਡੀ ਜਿਹੜਾ ਕੁੱਟ ਕਟਾਪਾ ਹੈ ਉਹ ਉਹਨਾਂ ਦਿਨਾਂ ਤੋਂ ਹੀ ਸ਼ੁਰੂ ਹੋ ਜਾਣਾ ਸੀ,
ਬਿਲ ਉਹ ਮੇਰੇ ਖਿਆਲ ਉਹ ਸੰਤਾਲੀ ਤੋਂ ਬਾਅਦ ਇਹ ਮਾਹੌਲ ਬਣਿਆ ਵੀ ਸੀ, ਬਣਿਆ ਵੀ ਸੀ ਹੌਲੀ ਹੌਲੀ।
ਬਣ ਗਿਆ ਸੀ।
ਆਪਾਂ ਦੇਖਿਆ ਨਾ ਕਿਵੇਂ ਜਿਹੜਾ ਹੈ ਚਾਹੇ ਉੱਨੀ ਸੌ ਪਚਵੰਜਾ ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ ਪੁਲਿਸ ਆਈ ਹੋਵੇ, ਉਹ ਇਸੇ ਪੰਜਾਬੀ ਸੂਬੇ ਤੋਂ ਪਹਿਲਾਂ ਦੇ ਮਾਹੌਲ 'ਚ ਹੀ ਆਈ ਸੀ।
ਹਾਂਜੀ, ਸੂਬੇ 'ਚ ਬਿਲਕੁਲ ਬਿਲਕੁਲ
ਫਿਰ ਕਦੀ ਮੁੱਖ ਮੰਤਰੀ ਜਿਹੜਾ ਨਹੀਂ ਬਣਿਆ, ਤੇ ਫਿਰ ਇਹ ਤੇ ਦੁਬਾਰਾ ਗੱਲ ਉਧਰ ਨੂੰ ਲੈ ਕੇ ਜਾ ਰਹੇ ਹੈਗੇ ਆ।
ਲੈ ਕੇ ਗਏ ਹਾਂ।
ਫਿਰ ਮਤਲਬ ਫਿਰ ਤਾਂ ਸਿੱਖਾਂ ਨੇ ਸੋਚਣਾ ਨਾ। ਤੇ ਫਿਰ ਜਿਹੜੀ ਇੱਕ ਧਿਰ ਹੈਗੀ ਆ, ਚਾਹੇ ਉਹ ਆਪਾਂ ਕਾਮਰੇਡਾਂ ਦੀ ਗੱਲ ਪਿਛਲੇ ਹਫਤੇ ਕਰਕੇ ਆਏ ਸੀ, ਕੁਝ ਸਿੱਖ ਵੀ ਜਿਹੜਾ ਇਸ ਦਾ ਵਿਰੋਧ ਕਰ ਰਿਹਾ ਜੀ, ਇਹ ਤੇ ਦੱਬੇ ਕੁਚਲਿਆਂ ਦੇ ਨਾਲ ਇਸ ਤਰ੍ਹਾਂ ਹੋਏਗਾ, ਗਰੀਬਾਂ ਨਾਲ ਇਸ ਤਰ੍ਹਾਂ ਹੋਏਗਾ। ਜੇ ਸਿੱਖਾਂ ਦੇ ਆਪਣੇ ਹੀ ਪੱਲੇ ਕੁਝ ਨਹੀਂ ਹੈਗਾ, ਮੰਨ ਲਓ ਕਿ ਜੇ ਆਪਣੇ ਕੋਲ ਘਰੇ ਜਿਹੜਾ ਹੈ ਖਾਣ ਲਈ ਰੋਟੀ ਨਹੀਂ ਹੋਏਗੀ, ਤੇ ਫਿਰ ਅਸੀਂ ਕਿਵੇਂ ਸਰਬੱਤ ਦਾ ਭਲਾ ਕਰ ਸਕਦੇ ਹਾਂ?
ਨਹੀਂ, ਦੱਬੇ ਕੁਚਲੇ ਜਾਂ ਤਾਂ ਹੁਣ ਵੀ ਸਿਵਲਾਈਜ਼ਡ ਹੋਣ, ਵੀ ਦੱਬੇ ਕੁਚਲਿਆਂ ਨੂੰ ਘੱਟੋ ਘੱਟ ਸਿੱਖ ਸਾਈਕੀ ਦਾ, ਸਿੱਖ ਮਾਨਸਿਕਤਾ ਦਾ, ਸਿੱਖ ਇਤਿਹਾਸ ਦਾ ਪਤਾ ਹੋਵੇ।
ਹੂੰ ਮਤਲਬ ਦੱਬੇ ਕੁਚਲੇ ਕਿਸੇ ਪਲਾਨ ਦੇ ਤਹਿਤ ਨਾ ਆਏ ਹੋਣ।
ਹਾਂ ਨਾ ਹਾਂ ਬਿਲਕੁਲ ਬਿਲਕੁਲ। ਸੋ ਜਿਹੜੇ ਦੱਬੇ ਕੁਚਲਿਆਂ ਨੂੰ ਵਸਾਇਆ ਜਾ ਰਿਹਾ, ਉਹ ਕਿਸੇ ਪਲਾਨ ਦੇ ਤਹਿਤ ਵਸਾਇਆ ਜਾ ਰਿਹਾ ਹੈਗਾ।
ਹੂੰ ਹੂੰ ਹੂੰ
ਸੋ ਜਿਹੜੀਆਂ ਸਿੱਖ ਜਥੇਬੰਦੀਆਂ ਇਹਦੇ ਬਾਰੇ ਕੁਝ ਵਿਦਵਾਨ ਇਹ ਸੋਚਦੇ ਹੈਗੇ ਆ ਵੀ ਇਹ ਸਾਡੇ ਤੇ ਜਿਹੜਾ ਵੀ ਕੋਈ ਫਰਕ ਨਹੀਂ ਪਵੇਗਾ, ਇਹ ਬਿਲਕੁਲ ਸਾਡੀ ਸਮੁੱਚੀ ਹੋਂਦ ਲਈ ਚੁਣੌਤੀ ਹੈਗੀ ਆ।
ਹੂੰ
ਜਿਹੜਾ ਪ੍ਰਵਾਸ ਹੈਗਾ, ਇਹਦਾ ਤਾਂ ਡਟਵਾਂ ਵਿਰੋਧ ਕਰਨਾ ਚਾਹੀਦਾ ਹੈਗਾ। ਸੋ ਅਸੀਂ ਰੈਗੂਲੇਟਡ ਪ੍ਰਵਾਸ ਹੈ ਜਿਹੜਾ ਸਿਰਫ ਉਹੀ ਚਾਹੁੰਦੇ ਹੈਗੇ ਆ। ਸੋ ਸਾਡੀ ਆਇਡੈਂਟੀਟੀ ਦਾ ਮਸਲਾ, ਚੰਡੀਗੜ੍ਹ ਵਿੱਚੋਂ ਪੰਜਾਬੀ ਖਤਮ ਹੋ ਗਈ, ਅਗਲੇ ਪੰਜ ਸਾਲਾਂ 'ਚ ਜਾਂ ਦਸ ਸਾਲਾਂ 'ਚ ਲੁਧਿਆਣੇ 'ਚੋਂ ਤੁਹਾਨੂੰ ਪੰਜਾਬੀ ਬੋਲੀ ਦਾ ਖਾਤਮਾ ਹੁੰਦਾ ਨਜ਼ਰ ਆ ਰਿਹਾ, ਔਰ ਦਸ ਸਾਲਾਂ 'ਚ ਹੀ ਮੋਹਾਲੀ 'ਚੋਂ ਜਿਹੜਾ ਪੰਜਾਬੀ ਦਾ ਖਾਤਮਾ ਹੁੰਦਾ।
ਜੀ ਜੀ ਹੂੰ ਹੂੰ ਮਤਲਬ ਹੌਲੀ ਹੌਲੀ ਜੇ ਆਪਾਂ ਕਹੀਏ ਕਿ ਸ਼ਹਿਰ ਬਾਈ ਸ਼ਹਿਰ ਜਦੋਂ ਹੌਲੀ ਹੌਲੀ ਵਸੋਂ ਘਟਦੀ ਜਾਵੇਗੀ ਤੇ ਬੋਲੀ ਤੇ ਪ੍ਰਭਾਵ ਪੈਂਦਾ ਜਾਣਾ।
ਹਾਂ ਬਿਲਕੁਲ ਬਿਲਕੁਲ। ਹਾਂ, ਸਨ ਮੈਨੂੰ ਯਾਦ ਹੈਗਾ ਉੱਨੀ ਸੌ ਨੜਿਨਵੇਂ ਵਿੱਚ ਉਦੋਂ ਤੱਕ ਹਿੰਦੀ ਦੇ ਅਖਬਾਰ ਆ ਚੁੱਕੇ ਸੀਗੇ ਪੰਜਾਬ 'ਚ, ਤਿੰਨ ਚਾਰ ਵੱਡੇ ਅਖਬਾਰ ਆ।
ਹੂੰ
ਜਲੰਧਰ 'ਚ ਮੈਂ ਅਜੀਤ ਅਖਬਾਰ 'ਚ ਕੰਮ ਕਰਦਾ ਸੀਗਾ, ਉੱਥੇ ਕੋਈ ਮਸਲਾ ਹੋਇਆ, ਅਸੀਂ ਕਿਸੇ ਮਸਲੇ ਦੇ ਮਾਮਲੇ ਵਿੱਚ ਇੱਕ ਹਿੰਦੀ ਅਖਬਾਰ ਦੇ ਐਡੀਟਰ ਨੂੰ ਮਿਲਣ ਗਏ, ਕੋਈ ਕਿਸੇ ਦੀਆਂ ਖਬਰਾਂ ਲੱਗੀਆਂ ਸੀਗੀਆਂ, ਸਾਡੇ ਦੋਸਤਾਂ ਨਾਲ ਉਹ ਗਏ, ਤੇ ਉਹ ਹਿੰਦੀ ਅਖਬਾਰ ਦੇ ਐਡੀਟਰ ਨੇ ਕਿਹਾ, ਕਹਿੰਦਾ ਅਸੀਂ ਇੱਥੇ ਬਿਜ਼ਨਸ ਕਰਨ ਨਹੀਂ ਆਏ, ਅਸੀਂ ਜਿਹੜੀ ਪ੍ਰਵਾਸੀ ਆ ਰਹੇ ਆ ਉਹਨਾਂ ਨੂੰ ਬਚਾਉਣ ਲਈ ਆਏ ਆ, ਉਹਨਾਂ ਦੀ ਮਦਦ ਲਈ, ਉਹਨਾਂ ਦੀ ਪਿੱਠ ਤੇ ਖੜਨ ਲਈ ਆਏ ਹੈਗੇ ਆ।
ਹੂੰ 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 ਹੂੰ
ਹਿੰਦੀ ਦੇ ਐਡੀਟਰ ਨੇ ਉੱਨੀ ਸੌ ਨੜਿਨਵੇਂ ਵਿੱਚ ਸਾਨੂੰ ਇਹ ਕਿਹਾ ਸੀ
ਔਰ ਆਪਾਂ ਦੇਖਿਆ ਵੀ ਸੀਗਾ ਕਿ ਕਿਵੇਂ ਜਿਹੜਾ ਜੇ ਦੂਜਾ ਅਖਬਾਰ ਤਿੰਨ ਜਾਂ ਚਾਰ ਰੁਪਏ ਦਾ ਤੇ ਉਹ ਇੱਕ ਡੇਢ ਰੁਪਏ 'ਚ ਹੀ ਉਹਨੇ ਹੌਲੀ ਹੌਲੀ, ਈਵਨ ਕਿ ਆਪਣੇ ਪੰਜਾਬੀ ਘਰਾਂ 'ਚ ਆਪਾਂ ਦੇਖਿਆ ਕਿ ਆਮ ਹੀ ਹਿੰਦੀ ਦੇ ਅਖਬਾਰ ਜਿਹੜੇ ਉਹ ਚੱਲਣੇ ਚਾਲੂ ਹੋ ਗਏ ਵੀ ਉਹ ਸਸਤੇ ਆ।
ਕਰਕੇ। ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਜੇ ਜੇ ਅਸੀਂ ਗੁਰਮੁਖੀ ਤੋਂ ਟੁੱਟ ਗਏ, ਪੰਜਾਬੀ ਤੋਂ ਟੁੱਟ ਗਏ, ਆਪਣੀ ਰਹਿਤਲ ਤੋਂ ਟੁੱਟ ਗਏ, ਤਾਂ ਸਾਡਾ ਕੋਈ ਵੀ ਉਹ ਹੈਗਾ ਨਹੀਂ ਹੈਗਾ।
ਹੂੰ
ਸੋ ਸਾਡੀ ਇਹ ਸਾਨੂੰ ਫਲਸਤੀਨ ਬਣਾਇਆ ਜਾ ਰਿਹਾ ਹੈਗਾ, ਇਹ ਪੰਜਾਬ ਨੂੰ ਫਲਸਤੀਨ ਬਣਾਉਣ ਦੀ ਕਾਰਵਾਈ ਹੈਗੀ ਆ।
ਹੂੰ ਹੂੰ
ਸੋ ਜਿਹੜਾ ਵੀ ਚੇਤਨ ਸਿੱਖ ਹੈ ਇਸ ਅੰਨ੍ਹੇਵਾਹ ਪ੍ਰਵਾਸ ਦਾ ਵਿਰੋਧ ਕਰੇ।
ਜੀ
ਸੋ ਕਾਮਰੇਡ ਕੀ ਕਹਿੰਦੇ ਆ ਜਾਂ ਕੁਝ ਭਟਕੇ ਹੋਏ ਸਿੱਖ ਕੀ ਕਹਿੰਦੇ ਆ, ਇਹ ਵੱਖਰੀ ਗੱਲ ਹੈਗੀ ਆ।
ਹੂੰ ਹੂੰ ਹੂੰ
ਸਿੱਖ ਪੰਥ ਆਪਣੀ ਹੋਂਦ ਲਈ, ਆਪਣੇ ਆਪਣੇ ਧਰਮ ਲਈ ਔਰ ਆਪਣੀ ਜਿਹੜੀ ਹੈਗੀ ਆ ਪੋਲੀਟੀਕਲ ਡੈਸਟਨੀ ਲਈ ਕਾਰਜ ਕਰੇ। ਸੋ ਇਸ ਪ੍ਰਵਾਸ ਦੇ ਖਿਲਾਫ ਜਿੰਨਾ ਲੋਕ ਰੋਹ ਆ ਜਿਹੜਾ ਉਹ ਪੈਦਾ ਹੋਏਗਾ, ਇਹਨੂੰ ਰੈਗੂਲੇਟਡ ਕਰੋ।
ਹੂੰ
ਇਹ ਜਿਹੜਾ ਅਨਰੈਗੂਲੇਟਡ ਜਿਹੜੀ ਹੈਗੀ ਆ, ਇਹ ਕ੍ਰਾਈਮ ਵੀ ਪੈਦਾ ਕਰ ਰਿਹਾ ਤੇ ਸਾਡਾ ਸੱਭਿਆਚਾਰਕ ਨਸਲਕੁਸ਼ੀ ਕਰ ਰਿਹਾ।
ਹੂੰ ਹੂੰ
ਸਾਡੀ ਸੱਭਿਆਚਾਰਕ ਨਸਲਕੁਸ਼ੀ ਦੇ ਖਿਲਾਫ ਇਹ ਜਿਹੜੀ ਮੁਹਿੰਮ ਆ ਉਹ ਚਲਾਈ ਜਾਣੀ ਚਾਹੀਦੀ ਹੈਗੀ ਆ।
ਜੀ ਬਿਲਕੁਲ ਜੀ। ਸਰਦਾਰ ਅਵਤਾਰ ਸਿੰਘ ਹੁਣਾਂ ਨੇ ਫਲਸਤੀਨ ਦੀ ਗੱਲ ਕੀਤੀ ਤੇ ਹੌਲੀ ਹੌਲੀ ਹੋਇਆ ਇਦਾਂ ਹੀ ਕਿ ਉੱਥੋਂ ਜਿਹੜੇ ਲੋਕ ਨੇ ਬਾਹਰ ਜਾ ਕੇ ਵਸਣੇ ਹੌਲੀ ਹੌਲੀ ਸ਼ੁਰੂ ਹੋ ਗਏ ਤੇ ਫਿਰ ਇੱਕ ਪਲਾਨ ਦੇ ਤਹਿਤ ਜਿਹੜਾ ਨੇ ਉੱਥੇ ਚਾਹੇ ਜ਼ਮੀਨਾਂ ਆਪਾਂ ਕਹਿ ਲਈਏ ਕਿ ਉੱਥੇ ਮਹਿੰਗੀਆਂ ਸਨ, ਉਹ ਮਹਿੰਗੀਆਂ ਜ਼ਮੀਨਾਂ ਜਿਹੜੀਆਂ ਖਰੀਦੀਆਂ ਗਈਆਂ, ਹੌਲੀ ਹੌਲੀ ਲੋਕਾਂ ਨੂੰ ਸਿਰਫ ਇੱਕ ਗਾਜ਼ਾ ਪੱਟੀ ਵਾਲੇ ਬੰਨੇ ਧੱਕਿਆ ਗਿਆ ਤੇ ਅੱਜ ਆਪਾਂ ਦੇਖ ਸਕਦੇ ਹਾਂ ਕਿ ਉੱਥੇ ਤਕਰੀਬਨ ਦੋ ਢਾਈ ਮਿਲੀਅਨ ਜਿਹੜੇ ਲੋਕ ਨੇ ਉਹਨਾਂ ਦੇ ਉੱਤੇ ਕਿਸ ਤਰੀਕੇ ਦਾ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ ਹੈ। ਕੀ ਅਸੀਂ ਪੰਜਾਬ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਸ ਤਰੀਕੇ ਨਾਲ ਬਣਾਉਣਾ ਹੈ? ਇਹ ਜਿਹੜਾ ਹੈ ਇਹ ਵੀ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਇਹਦੇ ਉੱਤੇ ਵੀ ਜਿਹੜੀ ਵਿਚਾਰ ਚਰਚਾ ਇਸ ਧੜੇ ਵੱਲੋਂ ਜਾਂ ਇਹਨਾਂ ਲੋਕਾਂ ਵੱਲੋਂ ਜਿਹੜੀ ਹੋਣੀ ਚਾਹੀਦੀ ਹੈਗੀ ਆ।